ਸਾਰਿਆਂ ਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਸੀਗੇ ਬੱਚਿਆਂ ਦੀ ਫਰਮਾਇਸ਼ ਤੇ ਆ ਸਵੀਟ ਕਾਰਨ ਬਣਾਉਣ। ਤੇ ਇਹ ਆਪਾਂ ਲਏ ਨੇ ਸਵੀਟ ਕਾਰਨ, ਤੇ ਇਹ ਜਿਵੇਂ ਪਹਿਲਾਂ ਹੀ ਫਰੋਜ਼ਨ ਹੁੰਦੇ ਨੇ। ਤੇ ਉਹਦੇ ਲਈ ਮੈਂ ਆਹ ਰੱਖ ਲਿਆ ਹੈ ਪਾਣੀ। ਤੇ ਪਾਣੀ ਬਸ ਮਤਲਬ ਇਹਨੂੰ ਭਲਾ ਮਾੜਾ ਜਿਹਾ ਕੋਸਾ ਕਰੋ, ਭਲਾ ਨਾ ਕਰੋ, ਕੋਈ ਚੱਕਰ ਨਹੀਂ ਹੁੰਦਾ ਵੈਸੇ, ਪਰ ਇਹ ਮਾੜਾ ਜਿਹਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਜ਼ਿਆਦਾ ਪਾਣੀ ਨਹੀਂ ਆਪਾਂ ਪਾਉਣਾ, ਜੇਕਰ ਆਪਾਂ ਜ਼ਿਆਦਾ ਪਾਣੀ ਪਾਉਂਦੇ ਹਾਂ ਨਾ ਤੇ ਇਹਨਾਂ ਦੀ ਥੋੜ੍ਹੀ ਜਿਹੀ ਮਿਠਾਸ ਨਾ ਘੱਟ ਜਾਂਦੀ ਹੈ। ਤੇ ਇਸ ਕਰਕੇ ਆਹ ਦੇਖੋ, ਬਸ ਪਾਣੀ ਠੀਕ ਠੀਕ ਜਿਹਦੇ ਵਿੱਚ ਆਪਣੇ ਜਿਹੜੇ ਕਾਰਨ ਨੇ ਉਹ ਸਾਰੇ ਮਤਲਬ ਡੁੱਬ ਜਾਣ ਵਿੱਚ, ਇੰਨੇ ਕੁ ਆਪਾਂ ਬਣਾ। ਤੇ ਇਹਨਾਂ ਨੂੰ ਹੁਣ ਆਪਾਂ ਇੱਕ ਉਬਾਲਾ ਆਇਆ ਤੇ ਇਹ ਬਣ ਜਾਣਗੇ। ਆਪਾਂ ਸਿਮ ਕੀਤਾ ਹੋਇਆ ਸੀ, ਥੋੜ੍ਹਾ ਜਿਹਾ ਤੇਜ਼ ਕਰ ਦਿੰਦੇ ਹਾਂ ਤੇ ਇਹਨਾਂ ਨੂੰ ਬਸ ਉਬਾਲਾ ਆ ਗਿਆ ਤੇ ਆਪਾਂ ਉਤਾਰ ਲਵਾਂਗੇ ਤੇ ਇਹ ਬੜੇ ਸੋਹਣੇ ਬਣ ਜਾਣਗੇ। ਤੇ ਆਪਾਂ ਇਹਨੂੰ ਮਤਲਬ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਇਹ ਬਹੁਤ ਹੀ ਬੱਚਿਆਂ ਲਈ, ਚਲੋ ਜਦੋਂ ਬੱਚੇ ਤੁਹਾਨੂੰ ਪਤਾ ਸਾਰਾ ਦਿਨ ਕੁਛ ਨਾ ਕੁਛ ਮੰਗੀ ਜਾਂਦੇ ਆ, ਤੇ ਫਿਰ ਬੱਚਿਆਂ ਨੂੰ ਚਲੋ ਕਹੀਦਾ ਵੀ ਬਣਾ ਕੇ ਦੇ ਦਿਓ ਇੱਦਾਂ ਦੀ ਚੀਜ਼। ਤੇ ਤਾਂ ਕਰਕੇ ਮੈਂ ਕਿਹਾ ਚਲੋ ਹੁਣ ਇਹ ਬਣਾ ਦਿੰਦੇ ਹਾਂ। ਤੇ ਇਹ ਹੁਣ ਆਪਾਂ ਰੱਖ ਦਿੱਤੇ ਆ ਉਬਲਣੇ, ਤੇ ਉਬਲ ਲੈਣ ਤੇ ਫਿਰ ਆਪਾਂ ਅੱਗੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਪਹਿਲੀ ਵਾਰੀ ਹੈ ਨਾ ਨੇ ਫਿਰ ਉਹ ਮੈਂ ਮਤਲਬ ਪਹਿਲੀ ਵਾਰੀ ਜਦੋਂ ਬਣਾਉਣੇ ਆਪਾਂ ਨੂੰ ਤਾਂ ਸਾਡੀਆਂ ਮਾਵਾਂ ਤਾਂ ਪਤੀਲਿਆਂ 'ਚ ਊਈਂ ਮੱਕੀ, ਜਦੋਂ ਵੀ ਆਪਣੇ ਘਰਾਂ 'ਚ ਮੱਕੀ ਹੁੰਦੀ ਤੇ ਉਹ ਬਣਾ ਦਿੰਦੀਆਂ ਪਤੀਲੇ 'ਚ ਪਾ ਕੇ, ਜਦੋਂ ਕੱਚੀ ਕੱਚੀ ਮੱਕੀ ਹੁੰਦੀ ਥੋੜ੍ਹੀ ਜਿਹੀ ਉਦੋਂ ਇੱਦਾਂ ਉਬਾਲ ਦਿੰਦੀਆਂ। ਉਦੋਂ ਸਵੀਟ ਕੋਰਨ ਦਾ ਨਾਂ ਨਹੀਂ ਸੀ, ਉਦੋਂ ਤਾਂ ਐਂ ਕਹਿ ਦਿੰਦੇ ਸੀ ਮੱਕੀ ਦੇ ਉਬਲਵੇਂ ਦਾਣੇ ਬਣਾ ਲਓ ਤੇ ਬਸ ਵਿੱਚ ਲੂਣ ਭੁੱਕ ਲੈਣਾ ਤੇ ਖਾ ਲੈਣਾ, ਤੇ ਬੱਚਿਆਂ ਨੂੰ ਉਹੀ ਬੜੇ ਮਤਲਬ ਵਧੀਆ ਲੱਗਦੇ ਸੀ। ਤੇ ਹੁਣ ਜਦੋਂ ਮਤਲਬ ਆਹ ਦਸ ਕੁ ਸਾਲ ਪਹਿਲਾਂ, ਦਸ ਬਾਰਾਂ ਸਾਲ ਪਹਿਲਾਂ ਜਦੋਂ ਮੈਂ ਪਹਿਲੀ ਵਾਰੀ ਦੇਖੇ ਤੇ ਸਿੰਮੂ ਕਹਿੰਦਾ, ਦਾਦੀ ਮੈਂ ਉਹ ਵਾਲੇ ਸਵੀਟ ਕੋਰਨ ਲੈਣੇ ਆ। ਤੇ ਉਹਨੇ ਨਾ ਉਹ ਪੀਕ ਜੀ ਕੀ ਹੁੰਦੀ ਆ, ਕੀਪ ਜੀ, ਤੇ ਲੈ ਪੀਕ ਕੀਪ ਤੋਂ ਮੈਨੂੰ ਯਾਦ ਆ ਗਿਆ
ਹੂੰ। ਹੂੰ।
ਵੀ ਜਦੋਂ ਅਸੀਂ ਅੱਠਵੀਂ ਕਲਾਸ 'ਚ ਅੱਠਵੀਂ ਕਲਾਸ ਦੇ ਫਾਈਨਲ ਪੇਪਰ ਕਰਦੇ ਪਏ ਸੀ ਨਾ, ਤੇ ਸਾਨੂੰ ਨਾ ਉਹਦੇ ਵਿੱਚ ਮਤਲਬ ਆਉਂਦਾ ਨਾ ਤਿੰਨ ਨੰਬਰ ਦਾ ਇੱਕ ਵੀ ਸਮਾਨਾਰਥਕ ਸ਼ਬਦ ਲਿਖੋ, ਤੇ ਉਹਦੇ ਵਿੱਚ ਆਇਆ ਵੀ ਤਿੰਨ ਸ਼ਬਦ ਲਿਖਣੇ ਤੁਸੀਂ ਜਿਹੜੇ ਵੀ ਸਮਾਨਾਰਥਕ ਹੋਣ, ਕੋਈ ਤਿੰਨ ਸਮਾਨਾਰਥਕ ਸ਼ਬਦ ਲਿਖੋ।
ਹੂੰ।
ਤੇ ਮੈਂ ਨਾ ਮਤਲਬ ਕਿ ਜਿਵੇਂ ਚਾਕੂ ਕਾਚੂ, ਤੇ ਉਹ ਮੈਨੂੰ ਹੁਣ ਪੀਕ ਤੇ ਕੀਪ ਤੋਂ ਯਾਦ ਆ ਗਿਆ ਨਾ, ਤੇ ਚਾ ਚਾਕੂ ਕਾਚੂ ਤੇ ਕਾਚ ਤੇ ਚਾਕ ਦੋ ਲਿਖ ਲਏ, ਤੇ ਜਿਹੜਾ ਤੀਸਰਾ ਸੀ ਨਾ ਮੈਨੂੰ ਯਾਦ ਨਾ ਆਵੇ।
ਹੂੰ। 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 ਹੂੰ।
ਤੇ ਆਪਾਂ ਨੂੰ ਕਲਾਸ ਵਿੱਚ ਜੈਲਸੀ ਹੁੰਦੀ ਨਾ ਵੀ ਮੇਰੇ ਨੰਬਰ ਹੀ ਵੱਧ ਆਉਣ।
ਹੂੰ।
ਤੇ ਮੇਰੇ ਪੰਜਾਬੀ 'ਚ ਨਾ ਮੇਰੀ ਕਲਾਸ 'ਚ ਕਿਸੇ ਦੇ ਮੇਰੇ ਮੇਰੇ ਤੋਂ ਵੱਧ ਨੰਬਰ ਨਹੀਂ ਸੀ ਆਉਂਦੇ ਹੁੰਦੇ ਪੰਜਾਬੀ ਵਿੱਚੋਂ।
ਹੂੰ। ਹੂੰ।
ਤੇ ਮੈਨੂੰ ਨਾ ਮੇਰੇ ਨਾਲ ਜਿਹੜੀ ਕੁੜੀ ਬੈਠੀ ਸੀ ਨਾ ਅਗਲੇ ਪਾਸੇ, ਮੈਂ ਉਹਨੂੰ ਹੌਲੀ ਜਿਹੇ ਕਿਹਾ, ਮੈਂ ਕਿਹਾ ਵੀ ਆਹ ਜਿਹੜਾ ਮਤਲਬ ਤਿੰਨ ਸਮਾਨਾਰਥਕ ਸ਼ਬਦ ਲਿਖਣੇ ਨੇ ਵੀ ਇਹ ਭਾਵ ਅਰਥ ਤੇ ਤੂੰ ਨਾ ਮੈਨੂੰ ਇਹ ਮਤਲਬ ਇੱਕ ਦੱਸ ਦੇ ਕੋਈ। ਤੇ ਕਹਿੰਦੀ ਲੈ ਮੈਨੂੰ ਤਾਂ ਇੱਕ ਵੀ ਨਹੀਂ ਆਉਂਦਾ, ਜਿਹੜੇ ਤੂੰ ਲਿਖਿਆ ਮੈਨੂੰ ਦੱਸ।
ਹੂੰ ਹੂੰ
ਫਿਰ ਮੈਂ ਉਹਨੂੰ ਇਹ ਵਾਲੇ ਦੋ ਦੱਸੇ ਤੇ ਫਿਰ ਮੈਨੂੰ ਬਾਅਦ ਵਿੱਚ ਯਾਦ ਆ ਗਿਆ ਕੀਪ ਤੇ ਪੀਕ ਵੀ ਇਹ ਸੇਮ ਚੀਜ਼ ਆ, ਵੀ ਪੀਕ ਵੀ ਕਹਿ ਦਿੰਦੇ, ਕੀਪ ਵੀ ਕਹਿ ਦਿੰਦੇ।
ਹੂੰ। ਹੂੰ। ਮੈਨੂੰ ਯਾਦ ਆਇਆ, ਛੋਟੇ ਮਾਮਾ ਜੀ ਆਏ ਸੀਗੇ ਤੇ ਉਹਨਾਂ ਨੇ ਵੀ ਮੈਨੂੰ ਦਿੱਤਾ ਸੀਗਾ ਵੀ ਪੰਜ ਸ਼ਬਦ ਬਣਾ ਕੇ ਦੇ।
ਹਾਂ। ਅੱਛਾ।
ਜਿਵੇਂ ਆਪਾਂ ਰਜਾਈ ਨੂੰ ਜਰਾਈ ਵੀ ਕਹਿ ਦਿੰਦੇ ਹਾਂ, ਅਦਰਕ ਨੂੰ ਅਦਕਰ ਵੀ ਕਹਿ ਦਿੰਦੇ ਹਾਂ, ਜਿਵੇਂ ਅਸਕਰ ਆ ਅਕਸਰ ਵੀ ਹੁੰਦਾ ਹੈ।
ਹਾਂ। ਅਦਕਰ ਕਹਿ ਦਿੰਦੇ, ਅਦਰਕ ਨੂੰ ਅਦਕਰ। ਹਾਂ। ਹਾਂ।
ਇੱਦਾਂ ਕਰਕੇ ਮਤਲਬ ਕਿ ਕ ਹਾਂ, ਮਤਬਲ ਮਤਬਲ ਕਹਿ ਦਿੰਦੇ ਆ।
ਮਤਲਬ ਨੂੰ ਕਈ ਲੋਕ ਬੋਲਦੇ ਆ ਮਤਬਲ। ਹਾਂ, ਵੀ ਥੋੜਾ ਜਿਹਾ ਉਹ ਚਲ ਐ ਕਹਿ ਲਓ ਵੀ ਸਗੋਂ ਜਿਹੜਾ ਮਤਬਲ ਮਤਲਬ ਤੇ ਆਪੇ ਆਮ ਹੀ ਬੋਲਦੇ ਆ ਨਾ, ਆਪਣੇ ਕੋਲ ਬੋਲਿਆ ਨਹੀਂ ਜਾਂਦਾ।
ਹਾਂ ਹਾਂ
ਤੇ ਜਿਹੜੇ ਉਹ ਮਤਲਬ ਥੋੜਾ ਜਿਹਾ ਦੂਸਰੀ ਤਰ੍ਹਾਂ ਵੀ ਬੋਲਦੇ ਨੇ, ਉਹ ਵੀ ਮੈਨੂੰ ਤਾਂ ਬੜਾ ਵਧੀਆ ਲੱਗਦਾ ਹੁੰਦਾ, ਪਤਾ ਨਹੀਂ ਕਿਉਂ।
ਹਾਂ
ਵੀ ਜਿਵੇਂ ਉਹ ਉਹ ਜਦੋਂ ਸੁਣਦੇ ਆ ਨਾ ਤਾਂ ਉਹ ਇੰਝ ਲੱਗਦਾ ਵੀ ਜਿਵੇਂ ਸਾਡੀ ਮਾਂ ਦੀ ਬੋਲੀ ਹੈ, ਜਿਵੇਂ ਸਾਡੀ ਭੈਣ ਦੀ ਬੋਲੀ, ਕਿਉਂਕਿ ਸਾਡੀਆਂ ਮਾਵਾਂ ਇਵੇਂ ਬੋਲਦੀਆਂ ਸੀ।
ਹਾਂ।
ਤੇ ਮੈਨੂੰ ਤੇ ਉਹ ਜਿਹੜੀ ਸਗੋਂ ਉਹ ਬੋਲੀ, ਮੈਨੂੰ ਤਾਂ ਨਾ ਉਹ ਲੋਕ ਅਨਪੜ੍ਹ ਨਹੀਂ ਲੱਗਦੇ, ਮੈਨੂੰ ਤਾਂ ਉਹਨਾਂ ਦੀਆਂ ਡਿਗਰੀਆਂ ਕੀਤੀਆਂ ਹੋਈਆਂ ਲੱਗਦੀਆਂ ਸ਼ੁਰੂ ਤੋਂ ਹੀ।
ਸਹੀ ਗੱਲ ਹੈ, ਹੁਣ ਇੰਨਾ ਪੜ੍ਹ ਕੇ ਵੀ ਕਈ ਵਾਰੀ ਚੀਜ਼ਾਂ ਨਹੀਂ ਪਤਾ ਲੱਗਦੀਆਂ ਤੇ ਉਹਨਾਂ ਨੂੰ ਸਾਰੀਆਂ ਚੀਜ਼ਾਂ ਪਤਾ ਹੁੰਦੀਆਂ।
ਹਾਂ, ਤੇ ਬੜਾ ਵਧੀਆ ਲੱਗਦਾ ਹੁੰਦਾ ਸੀ। ਤੇ ਉਹ ਮੈਨੂੰ ਯਾਦ ਆਇਆ ਪੀਕ ਤੇ ਕੀਪ, ਤੇ ਉਹ ਸਗੋਂ ਮੈਨੂੰ ਕਹਿੰਦੀ ਵੀ ਤੂੰ ਮੈਨੂੰ ਦੱਸ।
ਹੂੰ।
ਤੇ ਬੜਾ ਹੀ ਉੱਥੇ ਵੀ ਬਾਅਦ ਵਿੱਚ ਜਦੋਂ ਪੇਪਰ ਹੋ ਗਿਆ ਤਾਂ ਅਸੀਂ ਬਾਅਦ ਚ ਬੜਾ ਹੀ ਹੱਸੀਆਂ, ਕਹਿੰਦੀ ਕਮਲੀਏ ਮੈਨੂੰ ਤੇ ਇੱਕ ਵੀ ਨਹੀਂ ਸੀ ਆਉਂਦਾ, ਚੱਲ ਤੂੰ ਮੈਨੂੰ ਤਿੰਨੇ ਹੀ ਕਰਾ ਦਿੱਤੇ।
ਹਾਂ ਹਾਂ
ਕਹਿੰਦਾ ਕਈ ਹੁਣ ਇੰਨੀ ਉਮਰ ਹੋ ਗਈ, ਬੁੱਢੇ ਹੋ ਗਏ ਆ, ਤੇ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਮਰਦੇ ਦਮ ਤੱਕ ਯਾਦ ਰਹਿੰਦੀਆਂ ਨੇ ਸਹੇਲੀਆਂ ਦੇ ਨਾਲ ਜਾਂ ਕਿਸ ਤਰ੍ਹਾਂ, ਤੇ ਕਿੰਨਾ ਵਧੀਆ ਲੱਗਦਾ।
ਹੂੰ ਹੂੰ। ਚੰਗੀਆਂ ਚੰਗੀਆਂ ਜਿਹੜੀਆਂ ਯਾਦਾਂ ਹੁੰਦੀਆਂ ਰਹਿ ਜਾਂਦੀਆਂ ਆਪਣੇ ਮਾਇੰਡ ਦੇ ਵਿੱਚ।
ਹਾਂ। ਤੇ ਲਓ ਜੀ, ਇਹ ਆਪਣੇ ਹਜੇ ਉਬਾਲਾ ਨਹੀਂ ਆਇਆ, ਤੇ ਜਦੋਂ ਉਬਾਲਾ ਆ ਗਿਆ ਤੇ ਬਿਲਕੁਲ ਸੌਫਟ ਹੋ ਜਾਣਗੇ। ਤੇ ਹਜੇ ਥੋੜਾ ਜਿਹਾ ਮਤਲਬ ਉਬਾਲਾ ਆਏਗਾ ਤੇ ਆਪਾਂ ਥੋੜੀ ਜਿਹੀ ਇਹਦੀ ਹੋਰ ਵੇਟ ਕਰਾਂਗੇ। ਇਹ ਉਨੀ ਦੇਰ ਲਈ ਆਪਾਂ ਇਹਨੂੰ ਢੱਕ ਦਿੰਦੇ ਹਾਂ, ਇੱਕ ਦੋ ਸੈਕਿੰਡ ਲਈ ਢੱਕ ਦਿਆਂਗੇ। ਲਓ ਜੀ, ਇਹ ਆਪਣੇ ਕਾਰਨ ਦੇਖੋ, ਇਹ ਜਦੋਂ ਮਤਲਬ ਇਹਨਾਂ ਦੀ ਇਹ ਨਿਸ਼ਾਨੀ ਹੈ, ਮਤਲਬ ਕਿ ਇਹ ਐਨ ਫੁੱਲ ਜਾਣਗੇ, ਦਾਣੇ ਜਿਹੜੇ ਆ ਨਾ ਐਨ ਫੁੱਲ ਜਾਣਗੇ ਤਾਂ ਆਪਾਂ ਨੂੰ ਪਤਾ ਲੱਗ ਜਾਏਗਾ। ਹੁਣ ਮੈਂ ਲੱਗੀ ਸੀ ਬੰਦ ਕਰਨ, ਮੈਂ ਕਿਹਾ ਪਹਿਲਾਂ ਤੁਹਾਨੂੰ ਦਿਖਾ ਦਾਂ। ਇੱਥੇ ਆਪਾਂ ਕਾਹਲੇ ਨਹੀਂ ਪੈਣਾ, ਤੇ ਤਿੰਨ ਚਾਰ ਮਿੰਟ ਲੱਗ ਜਾਂਦੇ ਨੇ, ਵੈਸੇ ਤਿੰਨ ਕੁ ਮਿੰਟ ਲੱਗ ਗਏ ਨੇ, ਇੰਨਾ ਟਾਈਮ ਲੱਗ ਜਾਂਦਾ। ਤੇ ਇਹ ਆਪਣੇ ਬਹੁਤ ਸੋਹਣੇ ਉਬਲ ਗਏ ਨੇ। ਆ ਦੇਖੋ ਦਾਣੇ ਕਿੰਨੇ ਮੋਟੇ ਹੋ ਗਏ ਤੇ ਬਿਲਕੁਲ ਸੌਫਟ ਹੋ ਗਏ। ਆ ਦੇਖੋ ਬਿਲਕੁਲ ਸੌਫਟ ਹੋ ਗਏ ਨਾ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਛਾਣ ਲਵਾਂਗੇ, ਮਤਲਬ ਪੁਣ ਲਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਬੰਦ ਕਰਕੇ ਇੱਕ ਵਾਰ ਤੇ ਛਾਣ ਲੈਂਦੇ ਹਾਂ।
ਹੋ ਗਏ ਵਧੀਆ ਨਾ।
ਹਾਂਜੀ, ਵਧੀਆ ਹੋ ਗਏ ਬਿਲਕੁਲ, ਬਹੁਤ ਸੋਹਣੇ ਬਣ ਗਏ। ਤੇ ਹੁਣ ਆਪਾਂ ਇਹਨਾਂ ਨੂੰ ਨਾ ਹਲਕੇ ਰੋਸਟ ਕਰਨੇ, ਹਲਕੇ,
ਹੂੰ।
ਜਿਨ੍ਹਾਂ ਨਾਲ ਜਿਹੜੀ ਇਹਨਾਂ ਦੀ ਲੁੱਕ ਵਾ ਨਾ ਬਹੁਤ ਹੀ ਜ਼ਿਆਦਾ ਸੋਹਣੀ ਬਣ ਜੂਗੀ। ਫਿਰ ਆਪਾਂ ਮਸਾਲੇ ਐਡ ਕਰਾਂਗੇ। ਬਟਰ ਮੈਲਟ ਹੋ ਗਿਆ, ਥੋੜਾ ਜਿਹਾ ਆਪਾਂ ਬਸ ਇੱਕ ਚਮਚਾ ਬਟਰ ਦਾ ਪਾਇਆ, ਤੇ ਹੁਣ ਆਪਾਂ ਇਹਨੂੰ ਇਹ 'ਚ ਪਾ ਦਾਂਗੇ ਤੇ ਹਲਕੇ ਸੇਮ ਅੱਗ ਤੇ।
ਇਹਦੇ ਨਾਲ ਜਿਹੜੇ ਆਪਣੇ ਕੋਰਨ ਨੇ ਨਾ, ਬਹੁਤ ਜ਼ਿਆਦਾ ਸ਼ਾਈਨਿੰਗ ਹੋ ਜਾਂਦੇ ਨੇ ਤੇ ਹੈਲਦੀ ਵੀ ਹੋ ਜਾਂਦੇ ਨੇ, ਮਤਲਬ ਇਹ ਚਮਕਦਾਰ ਲੱਗਣਗੇ ਦਾਣੇ। ਤੇ ਬਟਰ ਇਹ ਘਿਓ ਹੈ ਤੇ ਫਿਰ ਉਹਦੇ ਨਾਲ ਚਮਕ ਤਾਂ ਆਏਗੀ।
ਇਹਦੇ ਨਾਲ ਸ਼ਾਇਦ ਉਹ ਜਿਵੇਂ ਐਕਸਟਰਾ ਪਾਣੀ ਵਗੈਰਾ ਵੀ ਨਿਕਲ ਜਾਏਗਾ।
ਹਾਂਜੀ, ਉਹ ਵੀ ਹੋ ਜਾਏਗਾ। ਤੇ ਹਲਕੇ ਜਿਹੇ ਕਰਨੇ ਨੇ ਆਪਾਂ, ਜ਼ਿਆਦਾ ਨਹੀਂ ਕਰਨੇ। ਬਸ ਇਹਦੇ ਵਿੱਚ ਬਿਲਕੁਲ ਹਲਕੇ ਜਿਹੇ, ਬਿਲਕੁਲ ਸੇਮ ਹੈ ਅੱਗ, ਹਲਕੇ ਜਿਹੇ ਕਰਾਂਗੇ, ਬਹੁਤ ਜ਼ਿਆਦਾ ਵਧੀਆ ਬਣਨਗੇ। ਇਹ ਕਿੰਨੀ ਸੋਹਣੀ ਸ਼ਾਈਨ ਜੀ ਆ ਗਈ, ਬਹੁਤ ਸੋਹਣੀ ਸ਼ਾਈਨ ਆ ਗਈ।
ਹੂੰ।
ਹੁਣ ਇੱਥੇ ਆਪਾਂ ਬੰਦ ਕਰ ਦਿੱਤਾ ਗੈਸ ਨੂੰ। ਬਸ ਇਹਨਾਂ ਨੂੰ ਆਪਾਂ ਹਲਕੇ ਫਰਾਈ ਕਰਨਾ ਸੀ। ਇੱਥੇ ਆਪਾਂ ਬੰਦ ਕਰ ਦਿੱਤਾ। ਉਹ ਉਹ ਮਤਲਬ ਫਰਾਈ ਕਰ ਲਏ ਸੀ ਹਲਕੇ ਜਿਹੇ ਉਹਦੇ ਵਿੱਚ, ਮਤਲਬ ਬਟਰ ਦੇ ਵਿੱਚ, ਤੇ ਦੇਖੋ ਕਿਵੇਂ ਸ਼ਾਈਨ ਕਰ ਰਹੇ। ਤੇ ਹੁਣ ਜਿਹੜਾ ਆਪਣੇ ਕੋਲ ਆ ਏ, ਇਹਦੇ ਵਿੱਚ ਤਾਂ ਆਪਾਂ ਪਾਵਾਂਗੇ ਪਿਆਜ਼ ਤੇ ਨਾਲ ਪਾਵਾਂਗੇ ਪਨੀਰ। ਤੇ ਇੱਧਰ ਆਪਾਂ ਪਾਵਾਂਗੇ ਹਲਕਾ ਜਿਹਾ ਧਨੀਆ ਪਾਊਡਰ, ਹਲਕਾ ਜਿਹਾ ਹੈ, ਕਾਲੀ ਮਿਰਚ ਜ਼ਿਆਦਾ ਵਿੱਚ। ਤੇ ਆਹ ਹੈਗਾ ਆਪਣੇ ਕੋਲ ਜੀਰਾ ਪਾਊਡਰ, ਆਹ ਹੈਗਾ ਜੀਰਾ ਪਾਊਡਰ। ਤੇ ਆਹ ਆਪਾਂ ਪਾਵਾਂਗੇ ਸੇਂਧਾ ਨਮਕ, ਤੇ ਆਹ ਆਪਾਂ ਪਾਵਾਂਗੇ ਚਾਟ ਮਸਾਲਾ, ਆਹ ਆਪਾਂ ਪਾਵਾਂਗੇ ਚਾਟ ਮਸਾਲਾ। ਬਸ ਆਪਾਂ ਜ਼ਿਆਦਾ ਮਸਾਲੇ ਵੀ ਨਹੀਂ ਪਾਉਣੇ, ਇੰਨਾ ਪਾ ਕੇ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਸਾਰੇ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਦਾਂਗੇ। ਇਸ ਤਰ੍ਹਾਂ ਆਪਣੇ ਸਵੀਟ ਕੋਰਨ ਜਿਹੜੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਸਾਰਾ ਲੂਣ ਮਿਰਚ ਵਿੱਚ ਰਲ ਜਾਏਗਾ। ਹਲਕੀ ਜਿਹੀ ਮਿਰਚ ਪਾਉਣੀ ਸੀ ਆਪਾਂ, ਹਨਾ? ਮਿਰਚ ਜ਼ਿਆਦਾ ਭੁੱਲ ਗਈ ਸੀ, ਮਿਰਚ ਮੈਂ ਹੁਣ ਪਾਈ ਹਲਕੀ ਜਿਹੀ। ਇਹ ਮਿਰਚਾਂ ਸਾਡੀਆਂ ਨਾ ਤੇਜ਼ ਬਹੁਤ ਨੇ, ਤਾਂ ਕਰਕੇ ਥੋੜ੍ਹੀ ਹਲਕੀ ਜਿਹੀ ਪਾਈ ਹੈ।
ਲਓ ਜੀ, ਇਹ ਪਨੀਰ ਤੇ ਪਿਆਜ਼ ਵਾਲੇ, ਪਨੀਰ ਪਿਆਜ਼ ਵਾਲੇ ਸਵੀਟ ਕੋਰਨ ਤੁਸੀਂ ਦੇਖੋ ਐਵੇਂ ਦੇ ਬਣੇ ਆ। ਤੇ ਇੱਧਰ ਆਪਣੇ ਆ ਸਿੰਪਲ ਨੇ, ਇਹਦੇ ਵਿੱਚ ਮਤਲਬ ਕੁਛ ਵੀ ਨਹੀਂ ਪਾਣਾ ਕਿ ਕਈ ਆਹ ਪਾ ਲਿਆ ਆਪਾਂ ਚਾਟ ਮਸਾਲਾ, ਆਹ ਪਾਤਾ ਆਪਾਂ ਜੀਰਾ, ਉਹ ਭੁੰਨਿਆ ਹੋਇਆ ਜੀਰਾ, ਤੇ ਹਲਕਾ ਨਮਕ, ਹਲਕੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਕਾਲੀ ਮਿਰਚ ਪਾਊਡਰ। ਤੇ ਲਓ ਜੀ, ਇਹ ਆਪਾਂ ਬੱਚਿਆਂ ਨੂੰ ਦੇ ਦਿੰਦੇ ਹਾਂ। ਆਹ ਇੱਕ ਬੱਚਾ ਜਿਹੜਾ ਆਪਣਾ ਨਾ, ਉਹ ਪਿਆਜ਼ ਪਨੀਰ ਵਾਲਾ ਘੱਟ ਖਾਂਦਾ ਹੈ, ਤੇ ਉਹਨੂੰ ਆਪਾਂ ਆਹ ਦੇ ਦਿੰਦੇ ਹਾਂ, ਮਿਕਸ ਕਰ ਦਿੰਦੇ ਹਾਂ। ਲਓ ਜੀ, ਹੁਣ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਲੱਗੇ। ਇਹ ਵਾਲਾ ਸਿੰਪਲ ਹੈ ਤੇ ਇਹ ਵਾਲਾ ਪਿਆਜ਼ ਪਨੀਰ ਵਾਲਾ, ਤੇ ਇਹ ਆਪਾਂ ਦੋ ਬੱਚਿਆਂ 'ਚ ਵੰਡਾਂਗੇ। ਆ ਜਿਹੜਾ
Io vi just a few words.
ਇਹ ਭੂਆ ਭਤੀਜਾ ਖਾਣਗੇ, ਤੇ ਇਹ ਜਿਹੜਾ ਇਹ ਪਰੂ ਵਾਸਤੇ ਆ। ਲਓ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਦੇਖੋ, ਬਹੁਤ ਹੀ ਸਿੰਪਲ ਜਿਹੀ ਰੈਸਪੀ ਆ ਤੇ ਨਾਲ ਹੈਲਦੀ, ਆਪਾਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ। ਇਹਦੇ ਵਿੱਚ ਜੇ ਕੋਈ ਟਮਾਟਰ ਪਾਉਣਾ ਪਸੰਦ ਕਰਦਾ, ਟੇਸਟੀ ਲੱਗਦਾ, ਬਹੁਤ ਵਧੀਆ ਲੱਗਦਾ। ਕਦੀ ਕਦੀ ਮੈਂ ਬੱਚਿਆਂ ਨੂੰ ਪਾ ਵੀ ਦਿੰਦੀ ਹਾਂ ਟਮਾਟਰ। ਐਕਚੁਅਲੀ ਅੱਜ ਮੇਰੇ ਕੋਲ ਹੈ ਵੀ ਨਹੀਂ, ਜੇ ਪੁੱਛੋ ਤਾਂ ਵੀ ਮਤਲਬ ਮੇਰੇ ਕੋਲ ਅੱਜ ਹੈ ਵੀ ਨਹੀਂ, ਮਤਲਬ ਹੈਗੇ ਆ ਤੇ ਉਹ ਪਾਉਣ ਵਾਲੇ ਨਹੀਂ। ਇਹਦੇ 'ਚ ਰੈੱਡ ਰੈੱਡ ਟਮਾਟਰ ਬਹੁਤ ਸੋਹਣਾ ਲੱਗਦਾ। ਤੇ ਇਹ ਮਤਲਬ ਪਨੀਰ ਤੇ ਪਿਆਜ਼ ਵਾਲਾ ਤੇ ਇਹ ਸਿੰਪਲ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤਹਿ ਦਿਲ ਤੋਂ ਅਸੀਸਾਂ। ਤੇ ਪਲੀਜ਼ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸਵੀਟ ਕੋਰਨ ਕਿਵੇਂ ਦੇ ਲੱਗੇ। ਬਹੁਤ ਹੀ ਜ਼ਿਆਦਾ ਵਧੀਆ ਬਣੇ ਨੇ, ਬਹੁਤ ਹੀ ਜ਼ਿਆਦਾ ਵਧੀਆ। ਦੇਖੋ ਇਹਨਾਂ ਦੀ ਲੁੱਕ ਵੀ ਕਿੰਨੀ ਜ਼ਿਆਦਾ ਸੋਹਣੀ ਹੈ, ਬਹੁਤ ਜ਼ਿਆਦਾ ਸੋਹਣੀ ਲੁੱਕ ਆਈ। ਤੇ ਧੰਨਵਾਦ ਜੀ, ਤਹਿ ਦਿਲ ਤੋਂ ਅਸੀਸਾਂ ਤੁਹਾਨੂੰ ਜੀ।
He takes his rooms.